ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂ ਅੱਜ ਆਪਾਂ cheese egg bread. Cheese egg bread ਬਣਾਉਣ ਦੇ ਲਈ ਆਪਾਂ ਨੂੰ ਚੀਜ਼ ਲੈਣੀ ਪਈ ਆ, ਨਾਲ ਆਪਾਂ ਅੰਡੇ ਲੈਤੇ ਨੇ ਤੇ ਨਾਲ ਆਪਾਂ ਟਮਾਟਰ ਲਿੱਤਾ ਇੱਕ, ਗਾਜਰ ਲੈਤੀ ਆ, ਪਿਆਜ਼ ਲੈਤੇ ਨੇ ਤੇ ਸ਼ਿਮਲਾ ਮਿਰਚ ਲੈਤੀ ਆ। ਚਲੋ ਹੁਣ ਆਪਾਂ ਪਹਿਲਾਂ ਗੈਸ ਔਨ ਕਰਦੇ, ਤਵਾ ਧਰਦੇ ਆ। ਆਪਾਂ ਗੈਸ ਔਨ ਕਰ ਲਿਆ। ਗੈਸ ਔਨ ਕਰਕੇ ਆਪਾਂ ਤਵੇ ਦੇ ਉੱਪਰ ਲਾ ਦੇਣਾ ਸਾਰੇ ਦੇ ਬਟਰ। ਬਟਰ ਲਾ ਕੇ ਉੱਪਰ ਪਾ ਦੇਣੀ ਆਪਾਂ ਚੀਜ਼। ਚੀਜ਼ ਪਾ ਕੇ ਆਪਾਂ ਚੀਜ਼ ਦਾ ਇਸ ਤਰ੍ਹਾਂ ਬਣਾ ਲਾਂਗੇ ਟੋਆ ਜਿਹਾ ਵਿੱਚ। ਵਿੱਚ ਇਹਦੇ ਪਾਵਾਂਗੇ ਐਗ। ਐਗ ਪਾ ਲਿਆ ਤੇ ਨਾਲ ਹੀ ਆਪਾਂ ਸ਼ਿਮਲਾ ਮਿਰਚ ਪਾਵਾਂਗੇ, ਨਾਲ ਹੀ ਨਾਲ ਹੀ ਆਪਾਂ ਪਾਵਾਂਗੇ ਪਿਆਜ਼ ਤੇ ਨਾਲ ਹੀ ਆਪਾਂ ਪਾਵਾਂਗੇ ਟਮਾਟਰ ਤੇ ਨਾਲ ਆਪਾਂ ਪਾਵਾਂਗੇ ਗਾਜਰ। ਸਾਰਾ ਕੁਛ ਪਾ ਕੇ ਉਸ ਤੋਂ ਬਾਅਦ ਵਿੱਚ ਆਪਾਂ ਪਾਵਾਂਗੇ ਚਿੱਲੀ ਫਲੈਕਸ ਤੇ ਆਪਾਂ ਪਾਵਾਂਗੇ ਨੂਣ। ਤੇ ਹੁਣ ਆਪਾਂ ਇਹਦੇ ਤੇ ਰੱਖਾਂਗੇ ਬ੍ਰੈਡ। ਬ੍ਰੈਡ ਇਹਦੇ ਤੇ ਰੱਖ ਕੇ ਤੇ ਜਿਹੜਾ ਇਧਰਲਾ ਪਾਸਾ ਇਹਨੂੰ ਸਾਰੇ ਨੂੰ ਨਾਲ ਲਾ ਦਾਂਗੇ ਇਸ ਤਰ੍ਹਾਂ, ਇਸ ਤਰ੍ਹਾਂ ਚੰਗੀ ਤਰ੍ਹਾਂ। ਹੁਣ ਆਪਾਂ ਉੱਪਰਲੇ ਪਾਸੇ ਥੋੜਾ ਥੋੜਾ ਬਟਰ ਲਾ ਦਾਂਗੇ। ਪਿਘਲਿਆ ਨਹੀਂ ਹੋਇਆ ਆਪਣਾ, ਥੋੜਾ ਜਿਹਾ ਫਰਿੱਜ 'ਚ ਰੱਖਿਆ ਹੋਇਆ ਸੀਗਾ, ਆਪਾਂ ਇਸ ਤਰ੍ਹਾਂ ਲਾਤਾ। ਤੇ ਹੁਣ ਆਪਾਂ ਇਹਨੂੰ ਥੱਲ ਲਵਾਂਗੇ ਤੇ ਬਟਰ ਲਾ ਦਾਂਗੇ।
ਇਹ ਤੁਸੀਂ ਬਣਾ ਕੇ ਦੇਖਿਓ, ਇਹ ਬਹੁਤ ਜ਼ਿਆਦਾ ਟੇਸਟੀ ਬਣਦੇ ਨੇਗੇ ਤੇ ਬਹੁਤ ਹੀ ਵਧੀਆ ਬਣਦੇ ਨੇਗੇ। ਤੁਸੀਂ ਜ਼ਰੂਰ ਬਣਾਇਓ, ਬੱਚਿਆਂ ਨੂੰ ਹੈਲਦੀ ਹੁੰਦੇ ਨੇਗੇ ਇਹ, ਤੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਖਵਾਇਓ ਸਵੇਰ ਨਾਸ਼ਤੇ ਦੇ ਵਿੱਚ, ਟਿਫਨ ਦੇ ਵਿੱਚ, ਤੇ ਇਹ ਬਹੁਤ ਟੇਸਟੀ ਬਣਦੇ ਗੇ। ਤੇ ਜੇ ਤੁਸੀਂ ਐਗ ਵੀ ਨਹੀਂ ਪਾਉਣਾਗਾ ਤਾਂ ਤੁਸੀਂ ਇਕੱਲੀ ਚੀਜ਼ ਤੇ ਸਬਜ਼ੀਆਂ ਪਾ ਕੇ ਤੇ ਬੱਚਿਆਂ ਨੂੰ ਬ੍ਰੈਡ ਦੇ ਸਕਦੇ ਹੋਗੇ। ਇਸ ਤਰ੍ਹਾਂ ਬੱਚੇ ਨਾਲੇ ਤਾਂ ਬ੍ਰੈਡ ਖਾ ਲੈਣਗੇ ਤੇ ਨਾਲੇ ਸਬਜ਼ੀਆਂ ਖਾ ਲੈਣਗੇ। ਸਬਜ਼ੀਆਂ ਵੀ ਸਾਰੀਆਂ ਹੈਲਥੀ ਹੁੰਦੀਆਂ ਨੇਗੀਆਂ, ਤੇ ਜਿਹੜਾ ਆਪਣਾ ਬਰਾਊਨ ਬ੍ਰੈਡ ਆ ਉਹ ਵੀ ਹੈਲਥੀ ਹੁੰਦਾ ਗਾ। ਤੇ ਨਾਲੇ ਬੱਚਿਆਂ ਨੇ ਜੇ ਰੋਟੀ ਤੋਂ ਮਨ ਨਹੀਂ ਕਰਦਾ ਬੱਚਿਆਂ ਦਾ, ਤੇ ਇਹ ਚੀਜ਼ ਖਾ ਕੇ ਬੱਚੇ ਠੀਕ ਰਹਿਣਗੇ। ਉਹ ਬਣਦਾ ਗਾ ਭਾਵੇਂ ਜਦ ਨੂੰ ਆਪਾਂ ਦੂਜਾ ਤਿਆਰ ਕਰ ਲਈਏ। ਆਪਾਂ ਚੀਜ਼ ਪਾ ਲਈ ਤੇ ਹੁਣ ਆਪਾਂ ਉੱਤੇ ਆਂਡਾ ਪਾਤਾ ਤੇ ਨਾਲ ਹੀ ਆਪਾਂ ਪਾ ਦੇਣੀ ਸ਼ਿਮਲਾ ਮਿਰਚ ਤੇ ਨਾਲ ਹੀ ਆਪਾਂ ਪਾ ਦੇਣੇ ਗਾਜਰ। ਆਪਣਾ ਤਵਾ ਵੱਡਾ ਗਾ, ਆਪਾਂ ਦੋ ਇਕੱਠੇ ਪਕਾ ਲਾਂਗੇ। ਨਾਲ ਹੀ ਆਪਾਂ ਪਾ ਲੈਣੇ ਆ ਟਮਾਟਰ ਤੇ ਨਾਲ ਹੀ ਆਪਾਂ ਪਾ ਲੈਣੇ ਨੇਗੇ ਪਿਆਜ਼। ਇਹਦੇ ਉੱਪਰ ਪਾਵਾਂਗੇ ਆਪਾਂ ਚਿੱਲੀ ਫਲੈਕਸ। ਕਰਾਰਾ ਹੋ ਗਿਆ। ਤੇ ਨਾਲ ਆਪਾਂ ਪਾਵਾਂਗੇ ਨਮਕ ਤੇ ਉੱਪਰ ਰੱਖਾਂਗੇ ਇਹਦੇ ਬ੍ਰੈਡ ਤੇ ਇਹਨੂੰ ਵੀ ਆਪਾਂ ਪੱਕਣ ਲਈ ਛੱਡ ਦਿਆਂਗੇ। ਇੱਕ ਪੈਨ ਆਪਣਾ ਰੈਡੀ ਹੋ ਕੇ ਆਪਾਂ ਕੱਟਤਾ ਪਲੇਟ ਦੇ ਵਿੱਚ ਤੇ ਦੂਜਾ ਵੀ ਆਪਣਾ ਬਿਲਕੁਲ ਰੈਡੀ ਹੈਗਾ। ਤੇ ਆਪਣੇ ਬੱਚੇ ਥੋੜਾ ਜਿਹਾ ਜ਼ਿਆਦਾ ਰਾੜ ਕੇ ਖਾਂਦੇ ਨੇਗੇ, ਇਸ ਲਈ ਆਪਾਂ ਜ਼ਿਆਦਾ ਰਾੜਿਆ ਹੈਗਾ ਤੇ ਤੁਸੀਂ ਇਸ ਤੋਂ ਘੱਟ ਰਾੜ ਸਕਦੇ ਹੋਗੇ, ਕਿਉਂਕਿ ਆਪਣਾ ਤਵਾ ਦੂਜਾ ਗਾ ਤੇ ਇਹਦੇ ਤੇ ਬਹੁਤ ਵਧੀਆ ਚੀਜ਼ ਬਣਦੀ ਹੈਗੀ ਤੇ ਤੁਸੀਂ ਇਹਦੇ ਤੋਂ ਘੱਟ ਰਾੜ ਸਕਦੇ ਹੋਗੇ। ਤੇ ਹੁਣ ਆਪਾਂ ਇਹਨੂੰ ਵੀ ਕੱਢਦੇ ਹਾਂ ਪਲੇਟ ਦੇ ਵਿੱਚ। ਆ ਦੇਖੋ, ਆਪਾਂ ਕੱਢ ਲਏ ਪਲੇਟ ਦੇ ਵਿੱਚ। ਇਹਨਾਂ ਦੀ ਆਪਾਂ ਕਟਿੰਗ ਕਰ ਦਿਆਂਗੇ। ਦੇਖੋ, ਦੋ ਬੱਚਿਆਂ ਦਾ ਨਾਸ਼ਤਾ ਰੈਡੀ ਹੋ ਗਿਆ। ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਇਹ ਥੋੜਾ ਜ਼ਿਆਦਾ ਗਰਮ ਆ ਪੱਲੇ ਇੱਧਰ। ਆ ਦੇਖੋ, ਆਪਣਾ ਦੋ ਬੱਚਿਆਂ ਦਾ ਰੇੜਾ ਰੈਡੀ ਹੋ ਗਿਆ ਨਾਸ਼ਤਾ ਤੇ ਬੱਚੇ ਬੜੇ ਇਹਨੂੰ ਖੁਸ਼ ਹੋ ਕੇ ਖਾਂਦੇ ਨੇਗੇ। ਤੇ ਤੁਸੀਂ ਇਸ ਤਰ੍ਹਾਂ ਬਣਾਇਆ ਕਰੋ ਤੇ ਬੱਚਿਆਂ ਨੂੰ ਖਾਣ ਨੂੰ ਦਿਆ ਕਰੋ ਤੇ ਬੱਚੇ ਇਹੋ ਜਿਹੀਆਂ ਚੀਜ਼ਾਂ ਭੈਣੇ ਖੁਸ਼ ਹੋ ਕੇ ਖਾਂਦੇ ਨੇ। ਹੈਲਦੀ ਚੀਜ਼ਾਂ ਨੇ ਇਹ ਸਾਰੀਆਂ ਹੀ, ਤੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਹੀ ਬਣਾਇਆ ਕਰੋ ਤੇ ਬਣਾ ਕੇ ਬੱਚਿਆਂ ਨੂੰ ਖਾਣ ਨੂੰ ਦਿਆ ਕਰੋ, ਬਹੁਤ ਟੇਸਟੀ ਬਣਦੀਆਂ ਨੇਗੀਆਂ।
ਬਹੁਤ ਟੇਸਟੀ ਹੈ ਭੈਣੇ, ਬਹੁਤ ਹੈਲਦੀ ਆ, ਆਪਣੇ ਬੱਚਿਆਂ ਦੀ ਸਿਹਤ ਲਈ ਵੀ ਚੰਗੀਆਂ ਨੇ। ਕੋਈ ਚੀਜ਼ ਇਹਦੇ 'ਚ ਮਾੜੀ ਨਹੀਂ ਗੀ, ਘਰੇ ਬਣਾਈ ਚੀਜ਼ ਹੈਗੀ। ਬੱਚੇ ਬਾਜ਼ਾਰ ਦੇ ਵਿੱਚੋਂ ਲੈ ਕੇ ਖਾਂਦੇ ਨੇ, ਉਹ ਮਾੜੀਆਂ ਨੇਗੀਆਂ। ਤੇ ਇਸੇ ਤਰ੍ਹਾਂ ਹੀ ਆਪਣਾ ਚੈਨਲ ਬੇਬੇ ਦੀ ਰਸੋਈ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਪਣੀ ਡੇਲੀ ਵੀਡੀਓ ਸਵੇਰ ਨੌਂ ਵਜੇ ਆਉਂਦੀ ਹੈਗੀ YouTube ਦੇ ਉੱਤੇ ਤੇ ਸ਼ਾਮ ਨੂੰ ਪੰਜ ਵਜੇ ਆਉਂਦੀ ਹੈਗੀ Facebook ਦੇ ਉੱਤੇ। ਤੇ ਬੇਬੇ ਦੀ ਰਸੋਈ ਚੈਨਲ ਤੇ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ। ਤੁਹਾਨੂੰ ਚੰਗੀ ਲੱਗਦੀ ਚੀਜ਼, ਮਾੜੀ ਲੱਗਦੀ ਚੀਜ਼, ਤੁਸੀਂ ਉਸ ਤਰ੍ਹਾਂ ਦੇ ਮੈਨੂੰ ਕਮੈਂਟ ਕਰੋ, ਆਪਾਂ ਵੱਧ ਤੋਂ ਵੱਧ ਸੁਧਾਰ ਕਰਾਂਗੇ। ਤੇ ਠੀਕ ਹੈ ਭੈਣੇ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਰੈਸਪੀ ਦੇ ਨਾਲ, ਨਵੀਂ ਸਵੇਰ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।